ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਮਾਰਕ ਕਾਰਨੀ ਸਰਕਾਰ ਦੇ ਪਹਿਲੇ ਬਜਟ ਨੂੰ ਮਿਲੀ ਮਨਜ਼ੂਰੀ, ਕੈਨੇਡਾ 'ਚ ਸਮੇਂ ਤੋਂ ਪਹਿਲਾਂ ਚੋਣਾਂ ਦਾ ਖਤਰਾ ਟਲਿਆ। ਹਜ਼ਾਰਾਂ ਨੌਜਵਾਨਾਂ ਦੇ ਪੀਆਰ ਲੈਣ ਦੇ ਸੁਪਨੇ ਹੋਏ ਚਕਨਾਚੂਰ, ਓਨਟੇਰੀਓ ਦੀ ਲਜਿਸਲੇਚਰ ਅੱਗੇ ਵੱਡੇ ਪੱਧਰ ਤੇ ਪ੍ਰਦਰਸ਼ਨ। ਸਿਹਤ ਤੇ ਸਮਾਜਿਕ ਸੇਵਾ ਕਰਮਚਾਰੀਆਂ ਨੂੰ ਸਥਾਈ ਨਿਵਾਸ ਲਈ ਸੱਦਾ, ਨਵੇਂ ਐਕਸਪ੍ਰੈੱਸ ਐਂਟਰੀ ਡਰਾਅ ਰਾਹੀਂ 3500 ਉਮੀਦਵਾਰਾਂ ਨੂੰ ਭੇਜੇ ਗਏ ਸੱਦੇ। ਇਸ ਸਾਲ ਕੈਨੇਡਾ ਦੀ ਪ੍ਰਵਾਸ ਨੀਤੀ 'ਚ ਆਇਆ ਵੱਡਾ ਬਦਲਾਅ, ਬੁਨਿਆਦੀ ਢਾਂਚੇ ਨੂੰ ਲੀਹ ਉੱਤੇ ਲਿਆਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਕੈਨੇਡਾ ਦੀ ਲਿਬਰਲ ਪਾਰਟੀ ਦੀ 6.5 ਮਹੀਨੇ ਪੁਰਾਣੀ ਘੱਟ ਗਿਣਤੀ ਮਾਰਕ ਕਾਰਨੀ ਸਰਕਾਰ ਬਜਟ VOTING ਮੌਕੇ ਡਿੱਗਣ ਤੋਂ ਬਚ ਗਈ। 343 ਮੈਂਬਰੀ ਹਾਊਸ ਆਫ ਕਾਮਨ 'ਚ ਬਜਟ ਪਾਸ ਕਰਨ ਲਈ 172 ਮੈਂਬਰਾਂ ਦੀ ਲੋੜ ਸੀ, ਪਰ ਲਿਬਰਲ ਪਾਰਟੀ ਦੇ 169 ਮੈਂਬਰ ਹੋਣ ਕਰਕੇ ਤਿੰਨ ਵਿਅਕਤੀਆਂ ਦੀ ਹਮਾਇਤ ਘਟ ਰਹੀ ਸੀ। ਪ੍ਰਧਾਨ ਮੰਤਰੀ ਵੱਲੋਂ ਗ੍ਰੀਨ ਪਾਰਟੀ ਦੀ ਇਕਲੌਤੀ ਮੈਂਬਰ ਐਲਿਜ਼ਾਬੇਥ ਮੇ ਦੀ ਵਾਤਾਵਰਣ ਸੰਬੰਧੀ ਮੰਗ ਪੂਰੀ ਕਰਨ ਦਾ ਭਰੋਸਾ ਦਿੱਤਾ, ਜਿਸ ਉਪਰੰਤ ਉਹ ਸਰਕਾਰ ਦੇ ਹੱਕ 'ਚ ਖੜ੍ਹ ਗਈ। ਮੁੱਖ ਵਿਰੋਧੀ ਕੰਜ਼ਰਵੇਟਿਵ ਪਾਰਟੀ ਅਤੇ ਐਨਡੀਪੀ ਦੇ ਦੋ-ਦੋ ਮੈਂਬਰ ਹਾਊਸ 'ਚੋਂ ਗੈਰ ਹਾਜ਼ਰ ਰਹੇ। ਇੰਜ ਕੈਨੇਡਾ ਦਾ ਇੱਕ ਸਾਲ 'ਚ ਦੂਜੀ ਵਾਰ ਫੈਡਰਲ ਚੋਣਾਂ ਹੋਣ ਤੋਂ ਬਚਾਅ ਹੋ ਗਿਆ। ਹਾਊਸ ਆਫ ਕਾਮਨਜ਼ ਦੇ ਵਿੱਚ ਪ੍ਰਸਤਾਵ ਦੇ ਸਮਰਥਨ 'ਚ 170 ਜਦਕਿ ਵਿਰੋਧ 'ਚ 168 ਵੋਟਾਂ ਪਈਆਂ। ਹਾਲਾਂਕਿ ਆਉਣ ਵਾਲੇ ਮਹੀਨਿਆਂ 'ਚ ਹੋਰ ਵੋਟਾਂ ਦੀ ਉਮੀਦ ਹੈ। ਇਸ ਮਾਮੂਲੀ ਜਿੱਤ ਤੋਂ ਸੰਕੇਤ ਮਿਲਦਾ ਹੈ ਕਿ ਬਜਟ ਨੂੰ ਅੰਤ 'ਚ ਮਨਜ਼ੂਰੀ ਮਿਲਣ ਦੀ ਸੰਭਾਵਨਾ ਹੈ। ਕਾਰਨੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਕਿਹਾ, ਇਸ ਯੋਜਨਾ ਨੂੰ ਲਾਗੂ ਕਰਨ ਲਈ ਮਿਲ ਕੇ ਕੰਮ ਕਰਨ ਦਾ ਸਮਾਂ ਆ ਗਿਆ ਹੈ। ਕਾਰਨੀ ਨੇ ਦਲੀਲ ਦਿੱਤੀ ਕਿ ਉਹਨਾਂ ਦੀ ਖਰਚੇ ਦੀ ਯੋਜਨਾ ਵਧ ਰਹੇ ਸੰਯੁਕਤ ਰਾਜ ਦੇ ਟੈਰਿਫਾਂ ਦੇ ਮੁਕਾਬਲੇ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ 'ਚ ਮਦਦ ਕਰੇਗੀ। ਕਾਰਨੀ ਨੇ ਬਜਟ ਨੂੰ ਕੈਨੇਡਾ ਦੀ ਆਰਥਿਕ ਲਚਕਤਾ ਨੂੰ ਮਜ਼ਬੂਤ ਕਰਨ ਅਤੇ ਅਮਰੀਕਾ ਨਾਲ ਵਪਾਰ ਤੇ ਨਿਰਭਰਤਾ ਘਟਾਉਣ ਦੇ ਮੌਕੇ ਵਜੋਂ ਪੇਸ਼ ਕੀਤਾ। ਇਸ ਪ੍ਰਸਤਾਵ 'ਚ ਕੈਨੇਡਾ ਦੇ ਘਾਟੇ ਨੂੰ ਲਗਭਗ ਦੁੱਗਣਾ ਕਰਕੇ 78.3 ਬਿਲੀਅਨ ਡਾਲਰ ਕਰਨਾ ਸ਼ਾਮਲ ਹੈ, ਜਿਸ ਵਿੱਚ ਅਮਰੀਕਾ ਦੇ ਵਪਾਰਕ ਉਪਾਵਾਂ ਦਾ ਮੁਕਾਬਲਾ ਕਰਨ ਅਤੇ ਰੱਖਿਆ ਅਤੇ ਰਿਹਾਇਸ਼ੀ ਪਹਿਲਕਦਮੀਆਂ ਦਾ ਸਮਰਥਨ ਕਰਨ ਲਈ ਵੱਡੇ ਪੱਧਰ ਤੇ ਖਰਚੇ ਸ਼ਾਮਲ ਨੇ। ਪ੍ਰਧਾਨ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਦੇ ਪ੍ਰਭਾਵ ਨੂੰ ਘੱਟ ਕਰਨ ਲਈ ਵੱਧ ਘਾਟੇ ਵਾਲਾ ਖਰਚ ਜ਼ਰੂਰੀ ਹੈ। ਹਾਲਾਂਕਿ ਮੌਜੂਦਾ ਉੱਤਰੀ ਅਮਰੀਕੀ ਵਪਾਰ ਸਮਝੌਤੇ ਦੇ ਤਹਿਤ ਜ਼ਿਆਦਾਤਰ ਦੁਵੱਲਾ ਵਪਾਰ ਟੈਰਿਫ ਮੁਕਤ ਰਹਿੰਦਾ ਹੈ, ਪਰ ਆਟੋਮੋਬਾਈਲਜ਼, ਸਟੀਲ ਅਤੇ ਐਲੂਮੀਨੀਅਮ ਤੇ ਅਮਰੀਕੀ ਟੈਰਿਫ ਨੇ ਕੈਨੇਡੀਅਨ ਅਰਥ ਵਿਵਸਥਾ ਦੇ ਮਹੱਤਵਪੂਰਨ ਖੇਤਰਾਂ ਨੂੰ ਪ੍ਰਭਾਵਿਤ ਕੀਤਾ ਹੈ। ਲਿਬਰਲਸ, ਜਿਨ੍ਹਾਂ ਕੋਲ 343 ਸੀਟਾਂ ਵਾਲੇ ਹਾਊਸ ਆਫ ਕਾਮਨਜ਼ ਦੇ ਵਿੱਚ ਬਹੁਮਤ ਤੋਂ ਕੁਝ ਸੀਟਾਂ ਘੱਟ ਨੇ, ਨੂੰ ਕਈ ਵਿਰੋਧੀ ਮੈਂਬਰਾਂ ਦੇ ਗੈਰ ਹਾਜ਼ਰ ਰਹਿਣ ਦਾ ਫਾਇਦਾ ਮਿਲਿਆ, ਜੋ ਸਮੇਂ ਤੋਂ ਪਹਿਲਾਂ ਚੋਣਾਂ ਕਰਵਾਉਣ ਤੋਂ ਝਿਜਕ ਰਹੇ ਸਨ।
ਹਾਲੀਆ ਸਰਵੇਖਣਾਂ ਨੇ ਸੁਝਾਅ ਦਿੱਤਾ ਹੈ ਕਿ ਜੇਕਰ ਕੈਨੇਡੀਅਨਜ਼ ਨੂੰ ਦੁਬਾਰਾ ਵੋਟਾਂ ਲਈ ਭੇਜਿਆ ਜਾਂਦਾ ਹੈ ਤਾਂ ਕਾਰਨੀ ਦੇ ਲਿਬਰਲ ਸੱਤਾ 'ਚ ਬਣੇ ਰਹਿਣ ਦੀ ਸੰਭਾਵਨਾ ਨਜ਼ਰ ਆ ਰਹੀ ਸੀ। ਵਿਰੋਧੀ ਧਿਰ ਦੇ ਆਗੂ ਪੋਲੀਏਵ ਨੇ ਸਰਕਾਰ ਦੀਆਂ ਖਰਚ ਯੋਜਨਾਵਾਂ ਦੀ ਸਖਤ ਆਲੋਚਨਾ ਕੀਤੀ ਹੈ। ਵਿੱਤੀ ਪੈਕੇਜ ਨੂੰ ਕ੍ਰੈਡਿਟ ਕਾਰਡ ਬਜਟ ਦਾ ਨਾਮ ਦਿੱਤਾ ਹੈ। ਖੱਬੇ ਪੱਖੀ ਨਿਊ ਡੈਮੋਕ੍ਰੈਟਿਕ ਪਾਰਟੀ ਨੇ ਵੀ ਚਿੰਤਾਵਾਂ ਜ਼ਾਹਰ ਕੀਤੀਆਂ ਨੇ। ਐਨਡੀਪੀ ਦਾ ਕਹਿਣਾ ਹੈ ਕਿ ਇਹ ਪ੍ਰਸਤਾਵ ਬੇਰੁਜ਼ਗਾਰੀ, ਰਿਹਾਇਸ਼ੀ ਸੰਕਟ ਅਤੇ ਮਹਿੰਗਾਈ ਨੂੰ ਢੁਕਵੇਂ ਢੰਗ ਨਾਲ ਹੱਲ ਕਰਨ 'ਚ ਅਸਫਲ ਰਿਹਾ ਹੈ। ਐਨਡੀਪੀ ਦੇ ਅੰਤਰਿਮ ਨੇਤਾ ਡੌਨ ਡੇਵਿਸ ਨੇ ਕਿਹਾ ਹੈ ਕਿ ਬਜਟ ਨੂੰ ਰੋਕਣ ਨਾਲ ਦੇਸ਼ ਇੱਕ ਅਣਚਾਹੇ ਚੋਣ ਚੱਕਰ 'ਚ ਵਾਪਸ ਚਲਾ ਜਾਵੇਗਾ। ਇਸ ਲਈ ਇਸ ਦੇ ਦੋ ਸੰਸਦ ਮੈਂਬਰਾਂ ਨੇ ਆਖਰਕਾਰ ਗੈਰ ਹਾਜ਼ਰ ਰਹਿਣ ਨੂੰ ਤਰਜੀਹ ਦਿੱਤੀ। ਉਹਨਾਂ ਕਿਹਾ ਕਿ ਕੈਨੇਡੀਅਨ ਇਸ ਸਮੇਂ ਚੋਣ ਨਹੀਂ ਚਾਹੁੰਦੇ, ਜਦਕਿ ਅਸੀਂ ਅਜੇ ਵੀ ਟਰੰਪ ਪ੍ਰਸ਼ਾਸਨ ਤੋਂ ਇੱਕ ਖਤਰੇ ਦਾ ਸਾਹਮਣਾ ਕਰ ਰਹੇ ਹਾਂ। ਵਿੱਤ ਮੰਤਰੀ ਫਰੈਂਕੋਇਸ ਫਿਲਿਪ ਸ਼ੈਂਪੇਨ ਨੇ ਕਿਹਾ ਕਿ ਸੰਸਦ ਮੈਂਬਰਾਂ ਨੇ Canada ਨੂੰ ਪਹਿਲ ਦੇਣ ਦਾ ਫੈਸਲਾ ਕੀਤਾ। ਓਨਟੇਰੀਓ ਪ੍ਰੋਵਿੰਸ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਤਹਿਤ ਚੱਲਦੀ ਸਕਿਲਡ ਟ੍ਰੇਡਜ਼ ਸਟਰੀਮ ਮੁਅੱਤਲ ਕਰ ਦਿੱਤੀ ਗਈ ਹੈ ਤੇ ਇਸ ਅਧੀਨ ਲੱਗੀਆਂ ਅਰਜ਼ੀਆਂ ਨੂੰ ਵਾਪਸ ਕਰ ਦਿੱਤਾ ਗਿਆ, ਜਿਸ ਨਾਲ ਹਜ਼ਾਰਾਂ ਬਿਨੈਕਾਰਾਂ ਦੇ Canada ਦੀ ਪੀਆਰ ਲੈਣ ਦੇ ਸੁਪਨੇ ਚਕਨਾਚੂਰ ਹੋ ਗਏ ਨੇ। ਫੈਸਲੇ ਤੋਂ ਨਿਰਾਸ਼ ਨੌਜਵਾਨਾਂ ਨੇ ਅੰਟੈਰੀਓ ਦੀ ਲਜਿਸਲੇਚਰ ਅੱਗੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ। Canada 'ਚ ਹਰ ਪ੍ਰੋਵਿੰਸ ਵੱਲੋਂ ਆਪਣਾ ਇੱਕ immigration ਪ੍ਰੋਗਰਾਮ ਚਲਾਇਆ ਜਾਂਦਾ ਹੈ, ਜਿਸ ਨੂੰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪ੍ਰੋਵਿੰਸ ਇਸ ਨੂੰ ਆਪਣੀਆਂ ਲੋੜਾਂ ਦੇ ਹਿਸਾਬ ਨਾਲ ਚਲਾਉਂਦੀ ਹੈ। ਕਿਸੇ ਵੀ ਸੂਬੇ 'ਚ ਕੰਮ ਕਰਦੇ ਹੋਏ ਬਿਨੈਕਾਰ ਆਪਣੀ ਪੜ੍ਹਾਈ, ਤਜਰਬੇ, ਭਾਸ਼ਾ ਦੀ ਮੁਹਾਰਤ ਅਤੇ ਜੌਬ ਆਫਰ ਦੇ ਆਧਾਰ ਤੇ ਪ੍ਰੋਵਿੰਸ ਨੂੰ ਪੀਆਰ ਦੀ ਅਰਜ਼ੀ ਦਿੰਦੇ ਨੇ। ਪ੍ਰੋਵਿੰਸ ਵੱਲੋਂ pnp ਨੂੰ ਮਨਜ਼ੂਰੀ ਮਿਲਣ ਤੋਂ ਬਾਅਦ ਬਿਨੈਕਾਰ ਫੈਡਰਲ ਪੱਧਰ ਤੇ ਪੀਆਰ ਦੀ ਅਰਜ਼ੀ ਦਿੰਦੇ ਨੇ ਤੇ Canada 'ਚ ਪਰਮਾਨੈਂਟ ਰੈਜ਼ੀਡੈਂਟ ਬਣ ਜਾਂਦੇ ਨੇ। ਜ਼ਿਕਰਯੋਗ ਹੈ ਕਿ ਫੈਡਰਲ ਸਰਕਾਰ ਵੱਲੋਂ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਟੀਚਿਆਂ ਤੇ ਇਸ ਸਾਲ ਆਰੀ ਚਲਾਈ ਗਈ। 2024 ਦੇ ਟੀਚਿਆਂ 'ਚ ਜਿੱਥੇ Canada ਭਰ 'ਚ ਸੂਬਿਆਂ ਨੂੰ 1,10,000 ਸੀਟਾਂ ਦਿੱਤੀਆਂ ਗਈਆਂ ਸਨ, 2025 'ਚ ਇਹ ਸੀਟਾਂ 55,000 ਰਹਿ ਗਈਆਂ ਨੇ। ਅੰਟੈਰੀਓ pnp ਦੀ ਇਸ ਸਟਰੀਮ 'ਚ ਅਰਜ਼ੀ ਦੇਣ ਵੇਲੇ ਬਿਨੈਕਾਰ ਕੋਲ ਪਲੰਬਰ, ਇਲੈਕਟ੍ਰੀਸ਼ੀਅਨ, ਕਾਰਪੈਂਟਰ ਜਾਂ ਕਿਸੇ ਹੋਰ ਟ੍ਰੇਡ ਦੀਆਂ ਸ਼੍ਰੇਣੀਆਂ 'ਚ ਘੱਟੋ-ਘੱਟ 1 ਸਾਲ ਦਾ ਤਜਰਬਾ ਹੋਣਾ ਚਾਹੀਦਾ ਸੀ। ਇਹ ਤਜਰਬਾ ਅਰਜ਼ੀ ਦੇਣ ਦੇ 2 ਸਾਲ ਦੇ ਸਮੇਂ 'ਚ ਹੋਣਾ ਚਾਹੀਦਾ ਸੀ। ਬਿਨੈਕਾਰ ਕੋਲ Canada 'ਚ ਲੀਗਲ ਸਟੇਟਸ ਹੋਣ ਦੀ ਵੀ ਸ਼ਰਤ ਸੀ। ਇਸ ਤੋਂ ਇਲਾਵਾ ਬਿਨੈਕਾਰ ਨੂੰ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੀ ਮੁਹਾਰਤ ਸਾਬਤ ਕਰਨੀ ਪੈਂਦੀ ਸੀ। ਅੰਟੈਰੀਓ pnp ਮੈਨੇਜਮੈਂਟ ਦਾ ਕਹਿਣਾ ਹੈ ਕਿ ਸਟਰੀਮ ਦੀ ਸਮੀਖਿਆ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਪ੍ਰੋਗਰਾਮ ਦੀ ਸਮੀਖਿਆ 'ਚ ਅਰਜ਼ੀਆਂ 'ਚ ਧੋਖਾਧੜੀ ਹੋਣ ਦੇ ਦੋਸ਼ ਲਗਾਏ ਗਏ ਨੇ। ਪ੍ਰੋਗਰਾਮ ਅਧੀਨ ਵਾਪਸ ਕੀਤੀਆਂ ਗਈਆਂ ਅਰਜ਼ੀਆਂ ਦੀ ਅਰਜ਼ੀ ਫੀਸ ਵਾਪਸ ਕਰਨ ਦਾ ਵੀ ਐਲਾਨ ਕੀਤਾ ਗਿਆ ਹੈ। ਦਿਲਚਸਪੀ ਰੱਖਦੇ ਬਿਨੈਕਾਰਾਂ ਨੂੰ ਪ੍ਰੋਗਰਾਮ ਦੀਆਂ ਦੂਜੀਆਂ ਸਟਰੀਮਜ਼ ਤਹਿਤ ਅਰਜ਼ੀ ਦੇਣ ਦੀ ਸਲਾਹ ਦਿੱਤੀ ਜਾ ਰਹੀ ਹੈ। ਅੰਟੈਰੀਓ immigration ਪ੍ਰੋਗਰਾਮ ਦੇ ਇਸ ਫੈਸਲੇ ਤੋਂ ਬਾਅਦ ਹਜ਼ਾਰਾਂ ਬਿਨੈਕਾਰ ਆਪਣੇ ਭਵਿੱਖ ਨੂੰ ਲੈ ਕੇ ਫਿਕਰਮੰਦ ਨੇ। ਨੌਜਵਾਨਾਂ ਵੱਲੋਂ ਅੰਟੈਰੀਓ 'ਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਜ਼ਿਕਰਯੋਗ ਹੈ ਕਿ ਅੰਟੈਰੀਓ pnp ਵੱਲੋਂ ਅਰਜ਼ੀਆਂ ਦੀ ਪ੍ਰੋਸੈਸਿੰਗ 'ਚ ਬਹੁਤ ਦੇਰੀ ਕੀਤੀ ਜਾ ਰਹੀ ਸੀ, ਜਿਸ ਨਾਲ ਬਿਨੈਕਾਰਾਂ ਨੂੰ Canada ਦੀ ਪੀਆਰ ਮਿਲਣ ਅਤੇ ਆਪਣਾ ਲੀਗਲ ਸਟੇਟਸ ਬਣਾਈ ਰੱਖਣ ਬਾਬਤ ਚਿੰਤਾ ਸਤਾ ਰਹੀ ਸੀ।
And I am an applicant of Ontario Immigrant Nominee Program under the Skilled Trade Stream.
And I have applied last year and they just returned my file saying I am a fraud. I used to work for Rogers as a technician. I don't know if these companies are fake and when did they become fake. I'm asking the companies, if you guys are fake, please post it that you are fake now, because we don't know when these companies got said that they are fake actually. And they kept over inviting the applicants. They said we have returned your money, but they didn't have returned. They are not trying to compensate us in any way, because with this our work permits have been expired and we are just running out of status, and at the end we are being said just return to your country, right? And on the one hand, government is saying that we need more and more skilled workers, but we all are here skilled workers. We accept that coins has two sides. One may be bad. We understand that might be there are chances of fraud, but what about those genuine applicants who applied in good faith? We need justice for them. We don't demand any work permits. We just want that they retract their applications, that they returned us, and then they give, even they can invite us for interviews. We are ready for it. But this is not what we applied for.
How many people are affected by what happened yesterday?
For now, we have a number of 2680, like almost 2700 people. It could be more, we don't know. But we were waiting from like last 1.5 year and more. Even there are applicants who are waiting from 3 years, and who there are some people whose applicants were just in pending and no officers has been assigned from last 17 months, and they are just returned with the closed book. They were never opened. We have the freedom of information. Like if I talk my personally, my file was approved by an officer after 1 month and 3 days of applying, but they kept me waiting for 1 year or more, and then they returned it out of nowhere, saying that I am a fraud. I'm not a fraud. If they labeled me as a fraud, I am ready to prove I am not a fraud. I worked legally. So if they can say me fraud, just prove it. That's it.
And what is the consequence of you getting this response yesterday by email?
The consequences is we are running out of status. We have no status. We have no legal working rights. We are on visitor records, most of us, just waiting in the hope that one day we will get our results and which will open our pathway to get the permanent residency, and then we can focus on our careers. They have destroyed our careers, everything they have exploited us. They say immigrants exploit the country, but it's the ministry who exploited these immigrants. So we are the victims, we are not the ones who frauded them, right? So they need to come with a clean image that they are ready to accept us back, take interviews. These are the ones they introduce a legislation in the mid, like in the starting of 2025, that we will invite people with the app to interviews to satisfy our officers, and then we can give our decisions. But they kept us on hold, kept inviting new people, and those new people, their files have been approved in 9 days. I wonder how those applications they have verified in 9 days and these applicants are still suffering from 3 years. That makes no sense to me.
Canada ਨੇ ਆਪਣੀ ਸਿਹਤ ਸੰਭਾਲ ਅਤੇ ਸਮਾਜਿਕ ਸੇਵਾ ਸ਼੍ਰੇਣੀ ਦੇ ਤਹਿਤ ਸਥਾਈ ਨਿਵਾਸ ਸੱਦਿਆਂ ਦਾ ਇੱਕ ਵੱਡਾ ਬੈਚ ਜਾਰੀ ਕੀਤਾ ਹੈ, ਜਿਸ ਵਿੱਚ ਇਸ ਸਾਲ ਅਪਲਾਈ ਕਰਨ ਵਾਲੇ ਮੈਡੀਕਲ ਅਤੇ ਕਮਿਊਨਿਟੀ ਕੇਅਰ ਪੇਸ਼ੇਵਰਾਂ ਦੇ ਸਭ ਤੋਂ ਵੱਡੇ ਸਮੂਹ ਚੋਂ ਇੱਕ ਨੂੰ ਸੱਦਾ ਦਿੱਤਾ ਗਿਆ ਹੈ। ਕੁੱਲ ਮਿਲਾ ਕੇ ਇਸ ਨਵੇਂ ਐਕਸਪ੍ਰੈੱਸ ਐਂਟਰੀ ਡਰਾਅ ਰਾਹੀਂ 3500 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ, ਜੋ ਦੇਸ਼ ਦੇ ਹਸਪਤਾਲਾਂ, ਕਲੀਨਿਕਾਂ ਅਤੇ ਕਮਿਊਨਿਟੀ ਪ੍ਰੋਗਰਾਮਾਂ 'ਚ ਸੇਵਾਵਾਂ ਨਿਭਾਉਣਗੇ। Immigration, Refugees and Citizenship Canada ਨੇ ਕਿਹਾ ਹੈ ਕਿ ਚੋਣ ਰਾਊਂਡ ਉਹਨਾਂ ਲੋਕਾਂ ਤੇ ਕੇਂਦਰਿਤ ਸੀ ਜਿਨ੍ਹਾਂ ਦੀ ਪੇਸ਼ੇਵਰ ਸਿਖਲਾਈ ਦੀ ਸੀਨੀਅਰ ਕੇਅਰ ਤੋਂ ਲੈ ਕੇ ਮਾਨਸਿਕ ਸਿਹਤ ਸਹਾਇਤਾ ਤੱਕ ਦੇ ਖੇਤਰਾਂ 'ਚ ਤੁਰੰਤ ਲੋੜ ਹੈ। ਇਸ ਡਰਾਅ ਲਈ CRS ਦਾ ਕੱਟ ਆਫ ਸਕੋਰ 462 ਸੀ। ਸ਼੍ਰੇਣੀ ਆਧਾਰਿਤ ਚੋਣ ਸ਼ੁਰੂ ਹੋਣ ਤੋਂ ਬਾਅਦ ਇਹ ਸਿਹਤ ਸੰਭਾਲ ਨਾਲ ਜੁੜੇ ਸਭ ਤੋਂ ਵੱਡੇ ਡਰਾਅ ਚੋਂ ਇੱਕ ਹੈ। ਹਾਲ ਹੀ ਦੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਦੇ ਮੁਕਾਬਲੇ, ਜਿੱਥੇ ਕੱਟ ਆਫ 533 ਦੇ ਆਸ-ਪਾਸ ਰਿਹਾ ਹੈ, ਅੱਜ ਦੇ ਸਕੋਰ ਨੇ ਵਿਦੇਸ਼ੀ ਅਤੇ Canada 'ਚ ਪੇਸ਼ੇਵਰਾਂ ਲਈ ਇੱਕ ਵਿਆਪਕ ਐਂਟਰੀ ਪੁਆਇੰਟ ਬਣਾਇਆ ਹੈ। ਸਟਾਫ ਦੀ ਘਾਟ ਕਾਰਨ ਐਮਰਜੈਂਸੀ ਕੇਅਰ, ਲੰਬੇ ਸਮੇਂ ਦੀ ਦੇਖਭਾਲ, ਹਸਪਤਾਲ ਸੰਚਾਲਨ ਅਤੇ ਡਾਇਗਨੋਸਟਿਕ ਸੇਵਾਵਾਂ ਤੇ ਦਬਾਅ ਬਣਿਆ ਹੋਇਆ ਹੈ। ਕਮਿਊਨਿਟੀ ਸੰਸਥਾਵਾਂ, ਜਿਨ੍ਹਾਂ 'ਚ ਅਪਾਹਜ ਲੋਕਾਂ ਅਤੇ ਨਵੇਂ ਆਏ ਲੋਕਾਂ ਦੀ ਸਹਾਇਤਾ ਕਰਨ ਵਾਲੇ ਸ਼ਾਮਲ ਨੇ, ਨੇ ਵੀ ਲਗਾਤਾਰ ਘਾਟ ਦੀ ਰਿਪੋਰਟ ਕੀਤੀ ਹੈ। ਅਧਿਕਾਰੀਆਂ ਨੇ ਕਿਹਾ ਕਿ ਇਹ ਡਰਾਅ ਚੱਲ ਰਹੀ ਘਾਟ ਅਤੇ ਸਿਖਲਾਈ ਪ੍ਰਾਪਤ ਕਰਮਚਾਰੀਆਂ ਨੂੰ ਲਿਆਉਣ ਦੀ ਜ਼ਰੂਰਤ ਦਾ ਜਵਾਬ ਦਿੰਦਾ ਹੈ, ਜੋ ਕਲੀਨਿਕਲ ਜਾਂ ਕਮਿਊਨਿਟੀ ਸੈਟਿੰਗ 'ਚ ਜਲਦੀ ਸ਼ਾਮਲ ਹੋ ਸਕਦੇ ਨੇ। ਜਿਨ੍ਹਾਂ ਨੂੰ ਸੱਦਾ ਮਿਲਿਆ ਹੈ, ਉਹਨਾਂ ਨੂੰ ਹੁਣ 60 ਦਿਨਾਂ ਦੇ ਅੰਦਰ ਪੂਰੀ ਸਥਾਈ ਨਿਵਾਸ ਅਰਜ਼ੀ ਜਮ੍ਹਾਂ ਕਰਾਉਣੀ ਪਵੇਗੀ। ਇਸ ਵਿੱਚ ਪਛਾਣ ਦਸਤਾਵੇਜ਼, ਪੁਲਿਸ ਜਾਂਚ, ਮੈਡੀਕਲ ਪ੍ਰੀਖਿਆਵਾਂ, ਜਿੱਥੇ ਲਾਗੂ ਹੋਵੇ ਫੰਡਾਂ ਦਾ ਸਬੂਤ, ਵਿੱਦਿਅਕ ਮੁਲਾਂਕਣ ਅਤੇ ਪਿਛਲੇ ਰੁਜ਼ਗਾਰ ਦੇ ਵਿਸਤ੍ਰਿਤ ਰਿਕਾਰਡ ਸ਼ਾਮਲ ਹਨ। ਐਕਸਪ੍ਰੈੱਸ ਐਂਟਰੀ ਸਥਾਈ ਨਿਵਾਸ ਅਰਜ਼ੀਆਂ ਲਈ ਮੌਜੂਦਾ ਪ੍ਰੋਸੈਸਿੰਗ ਸਮਾਂ 6 ਤੋਂ 8 ਮਹੀਨਿਆਂ ਦੇ ਵਿਚਕਾਰ ਚੱਲਦਾ ਹੈ। 462 ਦੇ CRS score ਤੇ 3500 ਉਮੀਦਵਾਰਾਂ ਦੀ ਚੋਣ ਕਰਕੇ ਇਹ ਡਰਾਅ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਕਰਮਚਾਰੀਆਂ ਲਈ ਇੱਕ ਸਪਸ਼ਟ ਰਸਤਾ ਪੇਸ਼ ਕਰਦਾ ਹੈ, ਜੋ Canada ਦੇ ਜ਼ਰੂਰੀ ਦੇਖਭਾਲ ਖੇਤਰਾਂ 'ਚ ਸਥਾਈ ਭੂਮਿਕਾ 'ਚ ਜਾਣਾ ਹੁੰਦੇ ਨੇ। ਪਿਛਲੇ ਇੱਕ ਸਾਲ 'ਚ Canada ਦੀ ਪ੍ਰਵਾਸ ਨੀਤੀ 'ਚ ਵੱਡਾ ਬਦਲਾਅ ਆਇਆ ਹੈ। Canada ਸਰਕਾਰ ਨੇ ਪਾਰਲੀਮੈਂਟ 'ਚ ਪੇਸ਼ ਕੀਤੀ 2025 ਦੀ ਸਾਲਾਨਾ ਰਿਪੋਰਟ 'ਚ ਨਵੀਆਂ ਪ੍ਰਵਾਸ ਨੀਤੀਆਂ ਦੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ। ਰਿਪੋਰਟ ਤੋਂ ਪਤਾ ਲੱਗਦਾ ਹੈ ਕਿ ਪ੍ਰਵਾਸ Canada ਦੀਆਂ ਸਰਕਾਰੀ ਨੀਤੀਆਂ ਦਾ ਇੱਕ ਅਹਿਮ ਹਿੱਸਾ ਰਹੇਗਾ, ਪਰ ਇਸ ਦੀ ਤਸਵੀਰ ਬਦਲ ਰਹੀ ਹੈ। ਇਹ report Immigration, Refugee and Citizenship ਮੰਤਰਾਲੇ ਵੱਲੋਂ ਹਰ ਸਾਲ ਜਾਰੀ ਕੀਤੀ ਜਾਂਦੀ ਹੈ। ਸਰਕਾਰ ਦੀ ਨੀਤੀ 'ਚ ਹੁਣ ਆਰਥਿਕ ਪ੍ਰਵਾਸ ਨੂੰ ਹੁੰਗਾਰਾ ਦੇਣਾ ਹੈ। ਰਿਪੋਰਟ 'ਚ ਕਿਹਾ ਗਿਆ ਕਿ ਸਰਕਾਰ Canada 'ਚ ਪਹਿਲਾਂ ਤੋਂ ਰਹਿ ਰਹੇ ਅਤੇ ਸੈਟਲ ਹੋ ਚੁੱਕੇ ਟੈਂਪਰੇਰੀ ਰੈਜ਼ੀਡੈਂਟਸ ਦੇ ਸਥਾਈ ਨਿਵਾਸ ਲਈ ਤਰਜੀਹ ਦੇਵੇਗੀ, ਜਿਸ ਨਾਲ ਨਵੇਂ ਆਉਣ ਵਾਲਿਆਂ ਦੀ ਗਿਣਤੀ ਹੋਰ ਘਟੇਗੀ। ਸਰਕਾਰ ਦਾ ਮੰਨਣਾ ਹੈ ਕਿ ਇਸ ਨਾਲ ਦੇਸ਼ ਦੇ ਬੁਨਿਆਦੀ ਢਾਂਚੇ ਅਤੇ ਸਮਾਜਿਕ ਸੇਵਾਵਾਂ ਤੇ ਕੁਝ ਦਬਾਅ ਘੱਟ ਹੋਵੇਗਾ।
ਇਸ ਤੋਂ ਇਲਾਵਾ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਨੂੰ ਤਰਜੀਹ ਦਿੱਤੀ ਜਾਵੇਗੀ। ਕਿਊਬਿਕ ਦੇ ਬਾਹਰ ਫ੍ਰੈਂਚ ਬੋਲਣ ਵਾਲਿਆਂ ਦੀ ਗਿਣਤੀ ਨੂੰ ਵਧਾਉਣਾ ਰਣਨੀਤੀ ਦਾ ਹਿੱਸਾ ਹੈ। Canada 'ਚ ਨਵੇਂ ਆਉਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਦਾ ਸੰਤੁਲਨ ਕਾਇਮ ਰੱਖਣ ਲਈ ਕੌਮਾਂਤਰੀ ਵਿਦਿਆਰਥੀਆਂ ਅਤੇ ਅਸਥਾਈ ਵਰਕਰਾਂ ਦੀ ਵੀਜ਼ਾ ਦੀ ਮਿਆਦ ਖਤਮ ਹੋਣ ਤੋਂ ਬਾਅਦ ਉਹਨਾਂ ਦਾ ਆਪਣੇ ਦੇਸ਼ਾਂ 'ਚ ਵਾਪਸ ਜਾਣਾ ਯਕੀਨੀ ਬਣਾਇਆ ਜਾਵੇਗਾ। 2027 ਤੱਕ ਸਰਕਾਰ ਦੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਉਹਨਾਂ ਦੇ ਦੇਸ਼ਾਂ 'ਚ ਵਾਪਸ ਭੇਜ ਕੇ, ਪ੍ਰੋਗਰਾਮ ਦੀ ਗਿਣਤੀ ਨੂੰ ਸੀਮਤ ਕਰਕੇ ਤੇ immigration ਦੇ ਪੱਧਰ ਨੂੰ ਘਟਾ ਕੇ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਨੂੰ ਘੱਟ ਕੀਤਾ ਜਾਵੇਗਾ। ਸਟੈਟਿਸਟਿਕਸ Canada ਦੇ ਮੁਤਾਬਕ 1 ਜਨਵਰੀ 2025 ਨੂੰ Canada ਦੀ ਆਬਾਦੀ 4,15,28,680 ਸੀ, ਜੋ ਕਿ 2024 ਦੇ ਅੰਕੜਿਆਂ ਤੋਂ ਮਹਿਜ਼ 7,44,324 ਯਾਨੀ ਕਿ 1.8% ਜ਼ਿਆਦਾ ਹੈ ਤੇ ਆਬਾਦੀ ਦੇ ਇਸ ਵਾਧੇ ਦਾ 97.3% ਹਿੱਸਾ ਕੌਮਾਂਤਰੀ ਪ੍ਰਵਾਸੀਆਂ ਦਾ ਹੈ। ਇਸ ਦਾ ਮਤਲਬ ਹੈ ਕਿ Canada ਦੀ ਆਪਣੀ ਆਬਾਦੀ 'ਚ ਸਿਰਫ 19,738 ਦਾ ਵਾਧਾ ਹੈ, ਜੋ ਕਿ ਕਾਫੀ ਘੱਟ ਹੈ। Canada ਦੀ ਆਬਾਦੀ ਦਾ ਮੁੱਖ ਵਾਧਾ ਸਿਰਫ ਪ੍ਰਵਾਸੀਆਂ ਨਾਲ ਹੀ ਹੈ। ਰਿਪੋਰਟ ਦੇ ਮੁਤਾਬਕ ਪ੍ਰਵਾਸੀਆਂ ਦਾ ਆਰਥਿਕ ਤੌਰ ਤੇ ਯੋਗਦਾਨ ਤੇ ਲੇਬਰ ਮਾਰਕੀਟ ਦੀ ਜ਼ਰੂਰਤ ਨੂੰ ਧਿਆਨ 'ਚ ਰੱਖਿਆ ਜਾ ਰਿਹਾ ਹੈ। ਕੁਸ਼ਲਤਾ ਤੇ ਲੇਬਰ ਮਾਰਕੀਟ ਦੀ ਮੰਗ ਦੇ ਮੁਤਾਬਕ ਪ੍ਰਵਾਸ ਨੀਤੀ ਬਣਾਈ ਜਾ ਰਹੀ ਹੈ। 2024 'ਚ expressentry ਦੇ ਤਹਿਤ ਵੱਡੀ ਗਿਣਤੀ 'ਚ ਪ੍ਰਵਾਸੀਆਂ ਨੂੰ ਬੁਲਾਇਆ ਗਿਆ, ਜਿਸ ਵਿੱਚ ਖਾਸ ਕਿੱਤਿਆਂ ਜਿਵੇਂ ਕਿ health care, STEM, trades, French ਭਾਸ਼ਾ ਦੀ ਕੁਸ਼ਲਤਾ, ਟਰਾਂਸਪੋਰਟ ਅਤੇ ਐਗਰੀਕਲਚਰ ਦੀਆਂ ਕੈਟਾਗਰੀਜ਼ ਨੂੰ ਧਿਆਨ 'ਚ ਰੱਖਿਆ ਗਿਆ। ਇਸ ਤੋਂ ਇਲਾਵਾ ਰੀਜਨਲ ਪ੍ਰੋਗਰਾਮਾਂ ਨੂੰ ਧਿਆਨ 'ਚ ਰੱਖਿਆ ਗਿਆ। ਇਸ ਤੋਂ ਇਲਾਵਾ ਨੀਤੀਆਂ 'ਚ ਇਸ ਤਰ੍ਹਾਂ ਬਦਲਾਅ ਕੀਤਾ ਗਿਆ ਕਿ ਅਸਥਾਈ ਕਾਮਿਆਂ ਨੂੰ ਸਥਾਈ ਬਣਨ ਦਾ ਮੌਕਾ ਮਿਲ ਜਾਵੇ ਅਤੇ ਨਵੇਂ ਅਸਥਾਈ ਕਾਮਿਆਂ ਦੀ ਗਿਣਤੀ ਨੂੰ ਘਟਾਇਆ ਜਾਵੇ। ਅਸਥਾਈ ਵਸਨੀਕਾਂ ਦੀ ਗਿਣਤੀ ਉੱਤੇ ਕੈਪ ਲਗਾਇਆ ਗਿਆ ਹੈ ਤੇ ਮੌਜੂਦਾ ਗਿਣਤੀ ਨੂੰ ਵੀ ਘਟਾਇਆ ਜਾ ਰਿਹਾ ਹੈ। ਜੇਕਰ ਤੁਸੀਂ Canada 'ਚ ਪਹਿਲਾਂ ਹੀ ਟੈਂਪਰੇਰੀ ਰੈਜ਼ੀਡੈਂਟ ਦੇ ਤੌਰ ਤੇ ਰਹਿ ਰਹੇ ਹੋ, ਤਾਂ ਤੁਹਾਡੇ ਲਈ ਪੀਆਰ ਦਾ ਰਾਹ ਸੌਖਾ ਹੋ ਸਕਦਾ ਹੈ, ਕਿਉਂਕਿ Canada ਇਸ ਵੇਲੇ ਦੇਸ਼ 'ਚ ਮੌਜੂਦ ਅਸਥਾਈ ਕਾਮਿਆਂ ਨੂੰ ਸਥਾਈ ਬਣਾਉਣ ਲਈ ਇੱਛੁਕ ਜਾਪ ਰਿਹਾ ਹੈ। Canada ਦੀ ਸਾਲਾਨਾ ਮਹਿੰਗਾਈ ਦਰ ਅਕਤੂਬਰ 'ਚ ਘਟ ਕੇ 2.2% ਰਹਿ ਗਈ। ਇਸ ਕਮੀ ਦਾ ਸਭ ਤੋਂ ਵੱਡਾ ਕਾਰਨ ਗੈਸ ਦੀਆਂ ਕੀਮਤਾਂ 'ਚ ਆਈ ਕਮੀ ਰਿਹਾ। ਸਟੈਟਿਸਟਿਕਸ Canada ਮੁਤਾਬਕ ਅਕਤੂਬਰ 'ਚ ਗੈਸ ਦੀ ਕੀਮਤ 9.4% ਘੱਟ ਦਰਜ ਹੋਈ, ਜਦਕਿ ਸਤੰਬਰ 'ਚ ਇਹ 4.1% ਘਟੀ ਸੀ। ਜੇ ਗੈਸ ਕੀਮਤਾਂ ਨੂੰ ਮਨਫੀ ਕਰਕੇ ਦੇਖੀਏ ਤਾਂ ਮਹਿੰਗਾਈ ਦਰ 2.6% ਤੇ ਆ ਜਾਂਦੀ ਹੈ, ਜੋ ਸਤੰਬਰ ਦੇ ਬਰਾਬਰ ਹੈ। BMO ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਹੈ ਕਿ ਰਿਪੋਰਟ ਦੇ ਕੁਝ ਹਿੱਸੇ ਨਿਰਾਸ਼ਾਜਨਕ ਨੇ, ਕਿਉਂਕਿ ਮਹਿੰਗਾਈ 'ਚ ਆਈ ਕਮੀ ਮੁੱਖ ਤੌਰ ਤੇ ਗੈਸ ਅਤੇ ਖਾਣ-ਪੀਣ ਦੀਆਂ ਕੀਮਤਾਂ ਘਟਣ ਕਾਰਨ ਸੀ, ਜਦਕਿ ਹੋਰ ਕਈ ਚੀਜ਼ਾਂ ਦੀਆਂ ਕੀਮਤਾਂ ਵਧੀਆਂ ਨੇ। ਬੈਂਕ ਆਫ Canada ਨੇ ਇਸ਼ਾਰਾ ਦਿੱਤਾ ਹੈ ਕਿ ਮਹਿੰਗਾਈ ਆਉਣ ਵਾਲੇ ਮਹੀਨਿਆਂ 'ਚ 2% ਦੇ ਟੀਚੇ ਦੇ ਨੇੜੇ ਰਹੇਗੀ। ਗਵਰਨਰ ਟਿਫ ਮੈਕਲਮ ਨੇ ਕਿਹਾ ਹੈ ਕਿ ਜੇ ਮਹਿੰਗਾਈ ਇਸ ਅੰਦਾਜ਼ੇ ਦੇ ਨੇੜੇ ਰਹਿੰਦੀ ਹੈ ਤਾਂ ਬੈਂਕ ਵਿਆਜ ਦਰਾਂ ਨੂੰ ਮੌਜੂਦਾ ਪੱਧਰ ਤੇ ਬਰਕਰਾਰ ਰੱਖੇਗਾ। ਬੈਂਕ ਦੇ ਮੁੱਖ ਮਹਿੰਗਾਈ ਮਾਪ, ਜੋ ਅਚਾਨਕ ਕੀਮਤਾਂ ਦੀ ਤਬਦੀਲੀ ਨੂੰ ਹਟਾ ਕੇ ਗਿਣੇ ਜਾਂਦੇ ਨੇ, ਤਕਰੀਬਨ 3% ਦੇ ਨੇੜੇ ਰਹੇ ਨੇ ਅਤੇ ਅਕਤੂਬਰ 'ਚ ਕੁਝ ਮਾਪਾਂ 'ਚ ਥੋੜ੍ਹੀ ਕਮੀ ਆਈ।
ਗਰੋਸਰੀ ਕੀਮਤਾਂ ਹਾਲਾਂਕਿ ਹੌਲੀ ਗਤੀ ਨਾਲ ਵਧੀਆਂ, ਜਿਸ ਨਾਲ ਕੁੱਲ ਮਹਿੰਗਾਈ ਘਟਣ 'ਚ ਮਦਦ ਮਿਲੀ, ਪਰ ਇਹ ਕੀਮਤਾਂ ਅਜੇ ਵੀ ਉੱਚ ਪੱਧਰ ਤੇ ਨੇ ਅਤੇ ਲਗਾਤਾਰ 9 ਮਹੀਨਿਆਂ ਤੋਂ ਕੁੱਲ ਮਹਿੰਗਾਈ ਨਾਲੋਂ ਤੇਜ਼ ਵਧੀਆਂ ਨੇ। ਕੁਝ ਪ੍ਰੋਸੈਸ ਕੀਤੇ ਹੋਏ ਖਾਣੇ ਅਤੇ ਤਾਜ਼ੀਆਂ ਸਬਜ਼ੀਆਂ ਦੀਆਂ ਕੀਮਤਾਂ ਹੌਲੀ ਗਤੀ ਨਾਲ ਵਧੀਆਂ, ਪਰ ਤਾਜ਼ੇ ਜਾਂ ਫਰੋਜ਼ਨ ਚਿਕਨ ਦੀਆਂ ਕੀਮਤਾਂ ਵਧਣ ਨਾਲ ਇਹ ਫਾਇਦਾ ਘੱਟ ਹੋਇਆ। ਗੈਸ ਅਤੇ ਗਰੋਸਰੀ ਕੀਮਤਾਂ ਦੇ ਹੌਲੀ ਵਧਣ ਦੇ ਪ੍ਰਭਾਵ ਨੂੰ ਮੋਬਾਈਲ ਫੋਨ ਪਲਾਨਾਂ ਦੀਆਂ ਵਧੀਆਂ ਕੀਮਤਾਂ ਦੇ ਕੁਝ ਹੱਦ ਤੱਕ ਘਟਾ ਦਿੱਤਾ। ਇਸ ਤੋਂ ਇਲਾਵਾ ਘਰ ਅਤੇ ਗੱਡੀ ਦੇ ਬੀਮੇ ਦੀਆਂ ਕੀਮਤਾਂ ਵੀ ਵਧੀਆਂ ਤੇ ਸਭ ਤੋਂ ਵੱਧ ਵਾਧਾ ਐਲਬਰਟਾ 'ਚ ਦੇਖਣ ਨੂੰ ਮਿਲਿਆ। ਪੋਰਟਰ ਨੇ ਲਿਖਿਆ ਹੈ ਕਿ ਨਵਾਂ ਡਾਟਾ ਇਸ ਗੱਲ ਨੂੰ ਪੱਕਾ ਕਰਦਾ ਹੈ ਕਿ ਬੈਂਕ ਆਫ Canada ਵੱਲੋਂ ਦਸੰਬਰ 'ਚ ਵਿਆਜ ਦਰਾਂ 'ਚ ਹੋਰ ਕਟੌਤੀ ਕਰਨ ਦੀ ਸੰਭਾਵਨਾ ਘੱਟ ਹੈ। ਜ਼ਬਰਨ ਵਸੂਲੀ ਨੂੰ ਰੋਕਣ ਲਈ ਬਣਾਈ ਗਈ ਟਾਸਕ ਫੋਰਸ ਨੇ ਸਰੀ ਦੇ ਇੱਕ ਘਰ 'ਚ ਛਾਪਾ ਮਾਰਿਆ, ਜਿਸ ਕਾਰਨ ਘਰ 'ਚ ਰਹਿੰਦੇ ਲੋਕ ਦਹਿਸ਼ਤ 'ਚ ਨੇ। ਸਰੀ ਦੇ ਰਹਿਣ ਵਾਲੇ ਸਮੀਰ ਅਰੋੜਾ ਨੇ ਦੱਸਿਆ ਕਿ ਤਕਰੀਬਨ 3 ਹਫ਼ਤੇ ਬੀਤ ਚੁੱਕੇ ਨੇ, ਪਰ ਉਹਨਾਂ ਦਾ ਪਰਿਵਾਰ ਅਜੇ ਵੀ ਡਰ ਅਤੇ ਸਦਮੇ 'ਚ ਹੈ। ਜ਼ਬਰਨ ਵਸੂਲੀ ਨਾਲ ਨਜਿੱਠਣ ਲਈ ਬਣਾਈ ਗਈ ਸੂਬੇ ਦੀ ਵਿਸ਼ੇਸ਼ ਟਾਸਕ ਫੋਰਸ ਨੇ 24 ਅਕਤੂਬਰ ਨੂੰ ਉਹਨਾਂ ਦੇ ਘਰ ਤੇ ਛਾਪਾ ਮਾਰਿਆ ਸੀ। ਛਾਪਾ ਉਸ ਨੌਜਵਾਨ ਲਈ ਸੀ ਜੋ ਉਹਨਾਂ ਦੀ ਬੇਸਮੈਂਟ 'ਚ ਰਹਿੰਦਾ ਸੀ। ਸਮੀਰ ਦੇ ਮੁਤਾਬਕ ਲਗਭਗ 25 ਮੈਂਬਰਾਂ ਦੀ ਟੈਕਟੀਕਲ ਟੀਮ ਦੁਪਹਿਰ ਨੂੰ ਉਸ ਦੇ ਘਰ ਬਾਹਰ ਪਹੁੰਚ ਗਈ। ਪੁਲਿਸ ਹਥਿਆਰਬੰਦ ਸੀ। ਘਰ ਦੇ ਬਾਹਰ ਕਈ ਪੁਲਿਸ ਕਾਰਾਂ ਤਿਆਰ-ਬਰ ਤਿਆਰ ਸਨ। ਪੁਲਿਸ ਅਧਿਕਾਰੀ ਸੂਈਆ ਕੁੱਤਿਆਂ ਅਤੇ ਹੋਰ ਪੁਲਿਸ ਸਾਜ਼ੋ ਸਮਾਨ ਨਾਲ ਤਾਬੜਤੋੜ ਢੰਗ ਨਾਲ ਦਾਖਲ ਹੋਏ ਤੇ ਬੇਸਮੈਂਟ ਦਾ ਦਰਵਾਜ਼ਾ ਤੋੜ ਕੇ ਅੰਦਰ ਵੜ ਗਏ। ਸਮੀਰ ਨੇ ਕਿਹਾ, ਜੇ ਮੇਰੇ ਬੱਚੇ ਘਰ ਨਾ ਹੁੰਦੇ ਤਾਂ ਉਹ ਘਰ ਦਾ ਮੇਨ ਡੋਰ ਵੀ ਤੋੜ ਦਿੰਦੇ। ਜਿਸ ਵਿਅਕਤੀ ਦੀ ਤਲਾਸ਼ ਲਈ ਵਾਰੰਟ ਸੀ, ਉਹ ਉਸ ਵੇਲੇ ਘਰ ਨਹੀਂ ਸੀ। ਪੁਲਿਸ ਨੇ ਸਮੀਰ ਨੂੰ ਦੱਸਿਆ ਕਿ ਉਹ 21 ਸਾਲਾਂ ਦਾ ਨੌਜਵਾਨ ਜ਼ਬਰਨ ਵਸੂਲੀ ਤੇ ਹਥਿਆਰਾਂ ਸੰਬੰਧੀ ਜਾਂਚ ਦਾ ਸ਼ੱਕੀ ਹੈ। ਪੁਲਿਸ ਨੇ ਛਾਪੇ ਤੋਂ ਬਾਅਦ ਕਿਹਾ ਕਿ ਉਸ ਦਾ ਪਰਿਵਾਰ ਸੁਰੱਖਿਅਤ ਹੈ, ਪਰ ਸਮੀਰ ਦੇ ਮੁਤਾਬਕ ਉਹ ਸ਼ੱਕੀ ਉਸੇ ਦਿਨ ਘਰ ਵਾਪਸ ਆ ਗਿਆ ਤੇ ਉਸ ਨੂੰ ਮੈਸੇਜ ਭੇਜਿਆ ਕਿ ਉਹ ਬੇਕਸੂਰ ਹੈ ਤੇ ਪੁਲਿਸ ਨੂੰ ਗਲਤੀ ਲੱਗੀ ਹੈ। ਸਰੀ ਸ਼ਹਿਰ BC ਦੇ ਲੋਅਰ ਮੈਨਲੈਂਡ 'ਚ ਚੱਲ ਰਿਹਾ ਬਲੈਕਮੇਲ ਅਤੇ ਜ਼ਬਰਨ ਵਸੂਲੀ ਮਾਮਲਿਆਂ ਦਾ ਗੜ੍ਹ ਬਣ ਚੁੱਕਾ ਹੈ। ਇਸ ਸਾਲ 95 ਜ਼ਬਰਨ ਵਸੂਲੀ ਮਾਮਲੇ ਦਰਜ ਹੋਏ, ਜਿਨ੍ਹਾਂ 'ਚੋਂ 43 'ਚ ਗੋਲੀਬਾਰੀ ਵੀ ਹੋਈ। 2024 'ਚ ਇਹ ਗਿਣਤੀ 20 ਸੀ। ਟਾਸਕ ਫੋਰਸ ਮੁਤਾਬਕ 7 ਲੋਕਾਂ ਨੂੰ ਗ੍ਰਿਫਤਾਰ ਕਰਕੇ ਚਾਰਜ ਕੀਤਾ ਜਾ ਚੁੱਕਾ ਹੈ ਤੇ ਹੋਰ ਕਾਰਵਾਈ ਜਾਰੀ ਹੈ। Canada ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਟਾਸਕ ਫੋਰਸ ਨਾਲ ਮਿਲ ਕੇ ਕੰਮ ਕਰਦੇ ਹੋਏ 3 ਲੋਕਾਂ ਨੂੰ Canada ਤੋਂ ਬਾਹਰ ਕੱਢਿਆ ਗਿਆ ਹੈ ਤੇ 78 ਵਿਦੇਸ਼ੀ ਨਾਗਰਿਕਾਂ ਖਿਲਾਫ immigration ਜਾਂਚ ਚੱਲ ਰਹੀ ਹੈ, ਜੋ ਸ਼ਾਇਦ ਦੇਸ਼ ਵਿੱਚ ਦਾਖਲ ਹੋਣ ਦੇ ਅਯੋਗ ਸਨ। CBSA ਨੇ ਇਹ ਨਹੀਂ ਦੱਸਿਆ ਕਿ ਕਿਹਨਾਂ ਨੂੰ ਬਾਹਰ ਕੱਢਿਆ ਗਿਆ ਜਾਂ ਕਿੱਥੇ ਭੇਜਿਆ ਗਿਆ। RCMP ਨੇ ਵੀ ਕਿਹਾ ਕਿ ਤਿੰਨਾਂ ਖਿਲਾਫ ਕੋਈ ਜੁਰਮ ਦਾ ਚਾਰਜ ਨਹੀਂ ਹੈ। RCMP ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਜਾਂਚ ਹੇਠ 78 ਲੋਕਾਂ 'ਚੋਂ ਵੱਡੀ ਗਿਣਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਹੈ। ਅਪਰਾਧ ਵਿਗਿਆਨ ਦੇ ਮਾਹਰ ਅਤੇ ਫਰੇਜ਼ਰ ਵੈਲੀ ਯੂਨੀਵਰਸਿਟੀ 'ਚ ਸਹਾਇਕ ਡੀਨ ਵੇਡ ਡੀਜ਼ਮੈਨ ਦੇ ਮੁਤਾਬਕ ਲੋਕਾਂ ਨੂੰ ਅਯੋਗ ਹੋਣ ਦੇ ਆਧਾਰ ਤੇ ਦੇਸ਼ੋਂ ਕੱਢਣਾ ਅਕਸਰ ਅਪਰਾਧਿਕ ਜਾਂਚਾਂ ਨਾਲੋਂ ਤੇਜ਼ ਹੁੰਦਾ ਹੈ, ਪਰ ਇਸ ਦਾ ਨਕਾਰਾਤਮਕ ਪ੍ਰਭਾਵ ਵੀ ਹੋ ਸਕਦਾ ਹੈ, ਕਿਉਂਕਿ ਗੰਭੀਰ ਦੋਸ਼ੀਆਂ ਨੂੰ ਸਿਰਫ ਡਿਪੋਰਟ ਕਰ ਦੇਣਾ ਉਹਨਾਂ ਲਈ ਸਜ਼ਾ ਨਹੀਂ ਬਣਦਾ। ਉਹਨਾਂ ਕਿਹਾ ਕਿ ਦੇਸ਼ ਤੋਂ ਕੱਢਿਆ ਜਾਣਾ ਮਾੜੇ ਅਨਸਰਾਂ ਨੂੰ ਇਹ ਗਲਤ ਸੁਨੇਹਾ ਦਿੰਦਾ ਹੈ ਕਿ ਤੁਸੀਂ ਇੱਥੇ ਆ ਕੇ ਜੋ ਮਰਜ਼ੀ ਕਰੋ ਤੇ ਜਦੋਂ ਅਸੀਂ ਤੁਹਾਨੂੰ ਫੜਾਂਗੇ ਤਾਂ ਅਸੀਂ ਤੁਹਾਨੂੰ ਮੁਲਕ ਤੋਂ ਬਾਹਰ ਕਰ ਦੇਵਾਂਗੇ।
ਸਮੀਰ ਨੂੰ ਨਹੀਂ ਪਤਾ ਕਿ ਉਸ ਦਾ ਪੁਰਾਣਾ ਕਿਰਾਏਦਾਰ ਚਾਰਜ ਹੋਇਆ ਹੈ ਜਾਂ ਮੁਲਕੋਂ ਕੱਢਿਆ ਜਾ ਰਿਹਾ ਹੈ। ਪੁਲਿਸ ਦੀ ਮੌਜੂਦਗੀ 'ਚ ਉਹ ਕਿਰਾਏਦਾਰ ਅਤੇ ਉਸ ਦਾ ਪਰਿਵਾਰ 2 ਨਵੰਬਰ ਨੂੰ ਘਰ ਛੱਡ ਕੇ ਚਲੇ ਗਏ। ਸਮੀਰ ਕਹਿੰਦਾ ਕਿ ਸਾਨੂੰ ਨਹੀਂ ਪਤਾ ਕਿ ਉਹ ਅਪਰਾਧੀ ਹੈ ਜਾਂ ਸਿਰਫ ਸ਼ੱਕੀ। ਉਹ ਤਾਂ ਚਲਾ ਗਿਆ, ਪਰ ਡਰ ਅਜੇ ਵੀ ਹੈ। ਅਸੀਂ ਖੁਦ ਨੂੰ ਸੁਰੱਖਿਅਤ ਨਹੀਂ ਸਮਝਦੇ। ਓਨਟਾਰੀਓ ਪੁਲਿਸ ਨੇ ਇੱਕ ਜੋੜੇ ਨੂੰ ਗ੍ਰਿਫਤਾਰ ਕਰਦਿਆਂ ਹੈਰਾਨੀਜਨਕ ਖੁਲਾਸਾ ਕੀਤਾ ਹੈ। ਪੁਲਿਸ ਨੇ ਉਹਨਾਂ ਦੇ ਕਬਜ਼ੇ 'ਚੋਂ ਵੱਡੀ ਮਾਤਰਾ 'ਚ ਕੀਮਤੀ ਗਹਿਣੇ ਬਰਾਮਦ ਕੀਤੇ ਨੇ, ਜੋ ਉਹਨਾਂ ਨੇ ਟੋਰਾਂਟੋ, ਨਿਆਗਰਾ, ਹੈਮਿਲਟਨ ਤੇ ਮਾਲਟਨ ਖੇਤਰ ਦੇ ਵਿੱਚ ਕਬਰਾਂ ਖੋਦ ਕੇ ਲਾਸ਼ਾਂ ਤੋਂ ਲਾਹੇ ਸਨ। ਹਾਲਟਨ ਦੇ ਪੁਲਿਸ ਬੁਲਾਰੇ ਨੇ ਦੱਸਿਆ ਕਿ ਮੁਲਜ਼ਮ, ਜਿਨ੍ਹਾਂ ਦੀ ਪਛਾਣ 45 ਸਾਲ ਦੇ ਜੋਹਨ ਰਚ ਅਤੇ 31 ਸਾਲ ਦੀ ਜਾਰਡਨ ਨੋਬਲ ਵਜੋਂ ਕੀਤੀ ਗਈ ਹੈ, ਦੀ ਪੱਕੀ ਕੋਈ ਰਿਹਾਇਸ਼ ਨਹੀਂ। ਦੋਵੇਂ ਦਿਨ ਵੇਲੇ ਕਬਰਸਤਾਨ 'ਚ ਜਾਂਦੇ ਸਨ ਤੇ ਕਿਸੇ ਨਵੀਂ ਕਬਰ ਦੇ ਨੇੜੇ ਜਾ ਕੇ ਆਪਣੇ ਆਪ ਨੂੰ ਮ੍ਰਿਤਕ ਦੇ ਰਿਸ਼ਤੇਦਾਰ ਦੱਸਦਿਆਂ ਸਾਂਭ ਲਈ ਵਿਉਂਤਬੰਦੀ ਬਾਰੇ ਕਹਿ ਕੇ ਚੌਕੀਦਾਰ ਦਾ ਭਰੋਸਾ ਜਿੱਤ ਲੈਂਦੇ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਚੋਰੀ ਦੀ ਸਾਜ਼ਿਸ਼ ਨੂੰ ਅੰਜਾਮ ਦੇਣ ਲਈ ਬਾਅਦ 'ਚ ਦੋਵੇਂ ਨਾਲ ਲਿਆਂਦੇ ਔਜ਼ਾਰਾਂ ਨਾਲ ਕਬਰ ਦੇ ਸਿਰ ਵਾਲੇ ਪਾਸੇ ਮੋਟਾ ਛੇਕ ਕਰਕੇ ਲਾਸ਼ ਤੱਕ ਪਹੁੰਚ ਬਣਾਉਂਦੇ ਤੇ ਉਸ ਦਾ ਕੁਝ ਹਿੱਸਾ ਉੱਪਰ ਖਿੱਚ ਲਿਆਉਂਦੇ। ਇਸ ਉਪਰੰਤ ਉਹ ਮ੍ਰਿਤਕ ਦੇ ਦਫਨਾਉਣ ਮੌਕੇ ਪਾਏ ਗਏ ਗਹਿਣੇ ਉਤਾਰਦੇ ਤੇ ਹੱਡੀਆਂ ਵਾਪਸ ਖੱਡ 'ਚ ਸੁੱਟ ਕੇ ਕਬਰ ਬੰਦ ਕਰ ਦਿੰਦੇ। ਪੁਲਿਸ ਬੁਲਾਰੇ ਅਨੁਸਾਰ ਉਹਨਾਂ ਨੇ ਇਨ੍ਹਾਂ ਖੇਤਰਾਂ ਦੇ ਕਰੀਬ 40 ਕਬਰਸਤਾਨਾਂ 'ਚ ਲਗਭਗ 300 ਕਬਰਾਂ ਤੋਂ ਸਮਾਨ ਚੋਰੀ ਕੀਤਾ ਹੈ। ਉਹਨਾਂ ਕਿਹਾ ਕਿ ਦੋਹਾਂ ਨੂੰ ਗ੍ਰਿਫਤਾਰ ਕਰਕੇ ਸਮਾਨ ਬਰਾਮਦ ਕਰ ਲਿਆ ਹੈ ਤੇ ਦੋਸ਼ ਆਇਦ ਕੀਤੇ ਗਏ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਮਾਰਕ ਕਾਰਨੀ ਸਰਕਾਰ ਦੇ ਪਹਿਲੇ ਬਜਟ ਨੂੰ ਮਿਲੀ ਮਨਜ਼ੂਰੀ, ਕੈਨੇਡਾ 'ਚ ਸਮੇਂ ਤੋਂ ਪਹਿਲਾਂ ਚੋਣਾਂ ਦਾ ਖਤਰਾ ਟਲਿਆ। ਹਜ਼ਾਰਾਂ ਨੌਜਵਾਨਾਂ ਦੇ ਪੀਆਰ ਲੈਣ ਦੇ ਸੁਪਨੇ ਹੋਏ ਚਕਨਾਚੂਰ, ਓਨਟੇਰੀਓ ਦੀ ਲਜਿਸਲੇਚਰ ਅੱਗੇ ਵੱਡੇ ਪੱਧਰ ਤੇ ਪ੍ਰਦਰਸ਼ਨ। ਸਿਹਤ ਤੇ ਸਮਾਜਿਕ ਸੇਵਾ ਕਰਮਚਾਰੀਆਂ ਨੂੰ ਸਥਾਈ ਨਿਵਾਸ ਲਈ ਸੱਦਾ, ਨਵੇਂ ਐਕਸਪ੍ਰੈੱਸ ਐਂਟਰੀ ਡਰਾਅ ਰਾਹੀਂ 3500 ਉਮੀਦਵਾਰਾਂ ਨੂੰ ਭੇਜੇ ਗਏ ਸੱਦੇ। ਇਸ ਸਾਲ ਕੈਨੇਡਾ ਦੀ ਪ੍ਰਵਾਸ ਨੀਤੀ 'ਚ ਆਇਆ ਵੱਡਾ ਬਦਲਾਅ, ਬੁਨਿਆਦੀ ਢਾਂਚੇ ਨੂੰ ਲੀਹ ਉੱਤੇ ਲਿਆਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.